ਹੈਲੋ ਗਾਇਸ, ਅੱਜ ਦੀ ਵੀਡੀਓ ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਡਿਸਕਸ ਕਰਾਂਗੇ ETT ਦਾ ਜੋ ਪੇਪਰ ਹੈ, ਜਿਨ੍ਹਾਂ ਨੇ ਹੁਣ PSTET ਪਾਸ ਕੀਤਾ ਹੈ, ਹੁਣ ਨੈਕਸਟ ਉਹਨਾਂ ਨੇ ਜੋ ETT ਦਾ ਪੇਪਰ ਦੇਣਾ ਹੈ, ਉਹਦਾ ਸਿਲੇਬਸ ਕੀ ਹੈ, ਪੇਪਰ A ਔਰ ਪੇਪਰ B ਇਹ ਦੋਵਾਂ ਵਿੱਚ ਫਰਕ ਕੀ ਹੈ, ਕਿਹੜਾ ਪੇਪਰ ਕੁਆਲੀਫਾਈ ਨੇਚਰ ਦਾ ਹੈ, ਕਿਸ ਪੇਪਰ ਦੀ ਮੈਰਿਟ ਬਣਨੀ ਹੈ, ਅਸੀਂ ਹੁਣ ਇਸ ਬਾਰੇ ਗੱਲ ਕਰਾਂਗੇ। ਚਲੋ ਦੇਖੋ, ਇੱਕ ਚਾਰਟ ਹੈ ਤੁਹਾਡੇ ਸਾਹਮਣੇ ਜਿਹਦੇ ਵਿੱਚ ਲਿਖਿਆ ਹੋਇਆ ਹੈ ਪੇਪਰ A ਤੇ ਪੇਪਰ B। ਜੋ ਪੇਪਰ A ਹੈ ਉਹ ਪੰਜਾਬੀ ਦਾ ਹੈ, ਬ੍ਰੈਕਟ 'ਚ ਲਿਖਿਆ ਹੋਇਆ ਕੁਆਲੀਫਾਈ ਨੇਚਰ ਦਾ ਹੈ। ਉਹਦੇ ਵਿੱਚ ਤੁਹਾਡੇ ਕੋਲ 100 MCQs ਪੁੱਛੇ ਜਾਣਗੇ, ਪਰ MCQs ਦਾ ਇੱਕ ਨੰਬਰ ਹੋਵੇਗਾ। ਹੋਰ ਤਾਂ ਟੋਟਲ ਮਾਰਕਸ ਕਿੰਨੇ ਹੋਣਗੇ? 100 ਹੋਣਗੇ। ਇਹਦੇ ਵਿੱਚੋਂ ਹਰ ਇੱਕ ਬੱਚੇ ਨੂੰ, ਕੈਟਾਗਰੀ ਕੋਈ ਵੀ ਹੋਏ, ਜਨਰਲ ਹੈ, SC ਹੈ, BC ਹੈ, ਕੋਈ ਵੀ ਕੈਟਾਗਰੀ ਹੈ, ਉਹਨਾਂ ਨੂੰ ਕੁਆਲੀਫਾਈ ਨੰਬਰ 50 ਲੈਣੇ ਹੀ ਪੈਣੇ ਹੈ। ਜਿਹੜਾ ਪੇਪਰ A ਹੈ ਤੁਹਾਡਾ, ਉਹ ਕਿਹੜਾ ਹੋਏਗਾ? ਕੁਆਲੀਫਾਈ ਨੇਚਰ ਦਾ ਹੋਏਗਾ। ਹੁਣ ਨੈਕਸਟ ਅਸੀਂ ਗੱਲ ਕਰਾਂਗੇ ਪੇਪਰ B ਦੇ ਬਾਰੇ ਚ। ਜਿਹੜਾ ਪੇਪਰ B ਹੈ, ਇਹਦੇ ਬਿਹੇਵ ਤੇ ਤੁਹਾਡੀ ਜਿਹੜੀ ਮੈਰਿਟ ਬਣਨੀ ਹੈ ਕਿ ਤੁਹਾਡੇ ਕਿੰਨੇ ਨੰਬਰ ਆਉਂਦੇ ਹੈ, ਇਸ ਬਿਹੇਵ ਤੇ ਬਣਨੀ ਹੈ ਪੇਪਰ B 'ਚ। ਇਹਦੇ ਤੇ ਸਬਜੈਕਟ ਦੀ ਗੱਲ ਕੀਤੀ ਜਾਏ, ਫਸਟ ਤੁਹਾਡਾ ਪੰਜਾਬੀ ਹੈ, ਫਿਰ ਇੰਗਲਿਸ਼ ਹੈ, ਫਿਰ ਹਿੰਦੀ ਹੈ, ਜਨਰਲ ਸਾਇੰਸ ਹੈ, ਸੋਸ਼ਲ ਸਟੱਡੀ ਹੈ ਐਂਡ ਲਾਸਟ ਵਨ ਤੁਹਾਡਾ ਮੈਥ ਹੈ। ਅਗਰ ਪੰਜਾਬੀ ਦੀ ਗੱਲ ਕੀਤੀ ਜਾਏ, ਪੰਜਾਬੀ ਦੇ ਤੁਹਾਡੇ 20 MCQs ਆਣਗੇ, ਇੰਗਲਿਸ਼ ਦੇ 10 ਆਣਗੇ, ਹਿੰਦੀ ਦੇ ਵੀ 10 ਆਣਗੇ, ਜਨਰਲ ਸਾਇੰਸ ਦੇ ਵੀ 20 ਆਣਗੇ, ਸੋਸ਼ਲ ਸਾਇੰਸ ਦੇ ਵੀ 20 ਔਰ ਮੈਥ ਦੇ ਵੀ 20 ਹੈ। ਹੁਣ ਇਹ ਵਾਲੇ ਪਰ ਕੁਐਸਚਨ ਦਾ, ਪਰ MCQ ਦਾ ਜਿਹੜਾ ਨੰਬਰ ਹੋਏਗਾ ਉਹ 2 ਹੋਏਗਾ, ਠੀਕ ਹੈ। ਇਸ ਕਰਕੇ ਪੰਜਾਬੀ ਤੁਹਾਡੀ 40 ਨੰਬਰ ਦੀ ਹੋ ਜਾਏਗੀ, ਜਿਹੜੀ ਇੰਗਲਿਸ਼ ਹੈ ਉਹ ਤੁਹਾਡੀ 20 ਨੰਬਰ ਦੀ ਹੋ ਜਾਏਗੀ, ਜਿਹੜੀ ਹਿੰਦੀ ਹੈ ਉਹ 20 ਨੰਬਰ ਦੀ ਹੋ ਜਾਏਗੀ, ਜਨਰਲ ਸਾਇੰਸ ਵੀ 40 ਨੰਬਰ ਦੀ ਹੋ ਜਾਏਗੀ, ਸੋਸ਼ਲ ਸਟੱਡੀ ਵੀ 40 ਨੰਬਰ ਦੀ ਹੋ ਜਾਏਗੀ ਔਰ ਮੈਥ ਵੀ 40 ਨੰਬਰ ਦਾ ਹੋ ਜਾਏਗਾ। ਟੋਟਲ ਜਿਹੜੇ MCQs ਦੀ ਗੱਲ ਕੀਤੀ ਜਾਵੇ, ਟੋਟਲ MCQs ਤੁਹਾਡੇ 100 ਆਣੇ ਹੈ, ਠੀਕ ਹੈ। ਉਹਦੇ ਲਈ 100 ਮਿੰਟ ਦਾ ਹੀ ਟਾਈਮ ਮਿਲੇਗਾ। ਪਰ MCQs ਦਾ ਜਿਹੜਾ ਉਹ ਹੋਏਗਾ 2 ਮਾਰਕਸ ਹੋਏਗੀ ਪਰ MCQs ਦੇ, ਠੀਕ ਹੈ। ਪੇਪਰ ਤੁਹਾਡਾ ਜਿਹੜਾ ਹੈ ਉਹ 100 ਦਾ ਹੀ ਆਣਾ ਹੈ। ਉਹ ਆਪਣੇ ਆਪ ਹੀ ਜਦੋਂ ਤੁਹਾਡੀ ਮੈਰਿਟ ਲਿਸਟ ਆਏਗੀ ਨਾ, ਆਪਣੇ ਆਪ ਹੀ ਜਿਹੜੇ 2 ਨਾਲ ਮਲਟੀਪਲਾਈ ਹੋ ਕੇ ਤੁਹਾਡੇ ਨੰਬਰ ਹੈ ਆ ਜਾਣਗੇ, ਠੀਕ ਹੈ। 100 ਮਿੰਟ ਮਿਲੇਗਾ, ਠੀਕ ਹੈ। ਜਿਹੜੇ ਪਰ ਕੁਐਸਚਨਸ ਹੋਣਗੇ, ਪਰ MCQs ਪੂਰੇ 100 ਹੋਣਗੇ। ਟੋਟਲ ਮਾਰਕਸ ਤੁਹਾਡੇ ਕਿੰਨੇ ਹੋਏਗਾ? 200 ਹੋਏਗਾ, ਠੀਕ ਹੈ। ਅੱਜ ਦੀ ਵੀਡੀਓ ਵਿੱਚ ਅਸੀਂ ਕੀ ਕਲੀਅਰ ਕੀਤਾ ਹੈ ਕਿ ਜਿਹੜਾ ਪੇਪਰ A ਹੈ, ਜਿਹੜਾ ਤੁਹਾਡਾ ਕੁਆਲੀਫਾਈ ਨੇਚਰ ਦਾ ਹੈ, ਹੁਣ ਇਹਦੇ ਵਿੱਚ ਆਣਾ ਕੀ ਹੈ? ਪੇਪਰ A ਦਾ ਡਿਟੇਲ ਸਿਲੇਬਸ ਦੀ ਗੱਲ ਕੀਤੀ ਜਾਵੇ, ਇਹਦੇ ਵਿੱਚ ਸਾਰੀ ਸਾਰੀ ਪੰਜਾਬੀ ਆਣੀ ਹੈ, ਜਿਹਦੇ ਵਿੱਚ ਤੁਹਾਡੇ ਪੰਜਾਬੀ ਦੇ ਕਵੀ ਪਲੱਸ ਪੰਜਾਬੀ ਦੀ ਗ੍ਰਾਮਰ, ਛੋਟੀ ਵੱਡੀ ਤੋਂ ਸਭ ਤੋਂ ਸਾਰੀ ਗ੍ਰਾਮਰ, ਮਤਲਬ ਕਿ 10th plus 2 base ਤੱਕ ਇਹਦੇ ਵਿੱਚ ਗ੍ਰਾਮਰ ਆਣੀ ਹੈ। ਅਗਰ ਤੁਹਾਡਾ 50 ਨੰਬਰ ਪੰਜਾਬੀ ਪੇਪਰ A ਦੇ ਵਿੱਚੋਂ ਆਣਗੇ ਤਾਂ ਹੀ ਤੁਹਾਡਾ ਪੇਪਰ B ਜਿਹੜਾ ਹੈ ਵੈਲਿਡ ਮੰਨਿਆ ਜਾਏਗਾ। ਮਤਲਬ ਕਹਿਣ ਦਾ, ਫੋਰ ਐਗਜ਼ਾਮਪਲ, ਤੁਹਾਡੇ ਪੰਜਾਬੀ ਜਿਹੜਾ ਪੇਪਰ A ਹੈ ਉਹਦੇ ਵਿੱਚੋਂ ਆ ਗਏ 45 ਨੰਬਰ, ਠੀਕ ਹੈ। ਹੋਰ ਜਿਹੜਾ ਪੇਪਰ B ਹੈ ਤੁਹਾਡੇ ਵਿੱਚੋਂ 140 ਆ ਗਏ, ਮਤਲਬ ਕਿ ਤੁਹਾਡੇ 70 MCQs ਬਿਲਕੁਲ ਸਹੀ ਹੈ, ਡਬਲ ਕਰ ਲਈ 140 ਬਣ ਗਏ। ਅਗਰ ਤੁਸੀਂ ਪੰਜਾਬੀ A paper ਚੋਂ ਫੇਲ ਹੋ ਜਾਂਦੇ ਹੋ, ਤੁਸੀਂ ਪੰਜਾਬੀ B paper 'ਚ ਨਹੀਂ ਬੈਠ ਸਕਦੇ। ਮਤਲਬ ਕਹਿਣ ਦਾ ਬਹੁਤ ਜ਼ਰੂਰੀ ਹੈ ਕਿ ਪੰਜਾਬੀ A paper 'ਚੋਂ 50 ਨੰਬਰ ਹੋਣੇ ਚਾਹੀਦੇ। ਕਿਉਂ ਨਾ ਤੁਹਾਡੇ ਪੰਜਾਬੀ B 'ਚੋਂ 180 ਨੰਬਰ ਵੀ ਆ ਜਾਣ, ਤਾਂ ਵੀ ਉਹ ਵੈਲਿਡ ਨਹੀਂ ਮੰਨਿਆ ਜਾਏਗਾ। ਹੁਣ ਸਾਰੇ ਬੱਚਿਆਂ ਨੇ ਕੀ ਕਰਨਾ ਹੈ? ਜਿਨ੍ਹਾਂ ਦਾ ਪੇਪਰ ਕੁਆਲੀਫਾਈ ਹੋ ਗਿਆ ਹੈ, ਸਭ ਤੋਂ ਪਹਿਲਾਂ ਉਹ ਪਲੇਲਿਸਟ ਜਾਣਗੇ। ਮੇਰੀ ਪਲੇਲਿਸਟ ਪੰਜਾਬੀ ਦੀ ਆਲਰੇਡੀ ਵੀਡੀਓ ਪਈ ਹੋਈਆਂ ਹਨ, ਜਿਹਦੇ ਵਿੱਚ ਮੈਂ 5994 ਨੂੰ ਪੂਰੀ ਤਿਆਰੀ ਕਰਵਾਈ ਸੀਗੀ, ਜਿਹਦਾ ਇਹਨਾਂ ਦਾ ਐਗਜ਼ਾਮ ਰੀਕੰਡਕਟ ਹੋਇਆ ਸੀਗਾ।
ਇਹਦਾ ਲਿੰਕ ਤੁਹਾਨੂੰ ਮੇਰੇ ਡਿਸਕ੍ਰਿਪਸ਼ਨ 'ਚ ਮਿਲ ਜਾਏਗਾ। ਤੁਸੀਂ ਹੁਣ ਤੋਂ ਹੀ ਆਪਣੀ ਤਿਆਰੀ ਸ਼ੁਰੂ ਕਰ ਦਿਓ, ਕਿਉਂਕਿ ਬਹੁਤ ਹੀ ਜ਼ਿਆਦਾ ਸਿਲੇਬਸ ਹੈ। ਇਹ ਸਾਰਾ 9 10th class ਦੇ ਬੇਸ ਤੇ ਸਿਲੇਬਸ ਹੈ। ਖਾਸ ਕਰਕੇ ਜਿਹੜੀ ਜਨਰਲ ਸਾਇੰਸ ਹੈ, ਸੋਸ਼ਲ ਸਾਇੰਸ ਹੈ, ਇਹ ਸਾਰੀ ਹੀ 9 10th class ਦੀ ਹੈ। ਮੈਥ ਵੀ 9 10th class ਦਾ ਹੈ, ਠੀਕ ਹੈ। ਹੁਣ ਤੋਂ ਤਿਆਰੀ ਸ਼ੁਰੂ ਕਰ ਦੋਗੇ, ਤੁਹਾਨੂੰ ਹੀ ਬੈਨੀਫਿਟ ਮਿਲੇਗਾ। ਹੁਣ ਸਭ ਨੂੰ ਲੱਗ ਗਿਆ ਪਤਾ ਕਿ ਅਸੀਂ ਕਿੰਨੇ ਨੰਬਰ ਲੈ ਕੇ ਆਏ ਹਾਂ, ਸਭ ਨੇ ਆਪਣੇ MCQs ਮਿਲਾ ਦਿੱਤੇ, ਠੀਕ ਹੈ। Thank you for watching. ਸਾਡੇ ਨਾਲ ਇਦਾਂ ਹੀ ਜੁੜੇ ਰਹੋ।